ਗੱਲ ਹੈ ਬਿਲਕੁਲ ਠੀਕ ਹੈ। ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦਾ ਸ਼ੇਰ ਵਾਰ ਮਾਰਾ। ਆ ਗਿੱਦੜ ਇੱਕ ਸਾਡੀ ਪਾਰਟੀ 'ਚ ਵੀ ਸੀ, ਜਿਨ ਮੁਖਾਲਫਤ ਕੀਤੀ, ਸੰਧੂ, ਹਰਮਿੰਦਰ ਸੰਧੂ, ਸ਼ਰੇਆਮ ਮੁਖਾਲਫਤ ਕੀਤੀ। ਔਰ ਸਾਡੇ ਬਲਾਕ ਪ੍ਰਧਾਨਾਂ ਨੇ ਬਹੁਤ ਮਿਹਨਤ ਕੀਤੀ, ਔਰ ਕੁਝ ਜਿਹੜੇ ਕਹਿਣ ਨੂੰ ਬਲਾਕ ਪ੍ਰਧਾਨ ਸੀ, ਉਹ ਵੀ ਗਿੱਦੜ ਸਾਬਤ ਹੋਏ, ਉਹਨਾਂ ਨੇ ਵੀ ਵਿਰੋਧਤਾ ਕੀਤੀ। ਗੱਲ ਹੈ ਬਿਲਕੁਲ ਠੀਕ ਹੈ। ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦਾ ਸ਼ੇਰ ਵਾਰ ਮਾਰਾ। ਆ ਗਿੱਦੜ ਇੱਕ ਸਾਡੀ ਪਾਰਟੀ 'ਚ ਵੀ ਸੀ, ਜਿਨ ਮੁਖਾਲਫਤ ਕੀਤੀ, ਸੰਧੂ, ਹਰਮਿੰਦਰ ਸੰਧੂ, ਸ਼ਰੇਆਮ ਮੁਖਾਲਫਤ ਕੀਤੀ। ਔਰ ਸਾਡੇ ਬਲਾਕ ਪ੍ਰਧਾਨਾਂ ਨੇ ਬਹੁਤ ਮਿਹਨਤ ਕੀਤੀ, ਔਰ ਕੁਝ ਜਿਹੜੇ ਕਹਿਣ ਨੂੰ ਬਲਾਕ ਪ੍ਰਧਾਨ ਸੀ, ਉਹ ਵੀ ਗਿੱਦੜ ਸਾਬਤ ਹੋਏ, ਉਹਨਾਂ ਨੇ ਵੀ ਵਿਰੋਧਤਾ ਕੀਤੀ।